ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਹਰਮੀਤ ਸੰਧੂ ਅੱਜ ਵੀ ਨਹੀਂ ਟਲ ਰਿਹਾ। ਇਹ ਬਾਰ-ਬਾਰ ਕਹਿ ਰਿਹਾ ਹੈ ਕਿ ਅਸੀਂ ਜਿਹੜਾ ਸਰਪੰਚਾਂ ਨੂੰ ਧਮਕੀਆਂ ਲਵਾ ਰਹੇ ਹਾਂ। ਵੇਖੋ, ਮੈਂ ਗੁਰੂ ਘਰ ਖੜੀ ਹਾਂ ਤੇ ਹਰਮੀਤ ਸੰਧੂ ਨੂੰ ਮੈਂ ਕਹਿੰਦੀ ਹਾਂ ਵੀ ਮੈਂ ਇੱਥੇ ਖੜੀ ਹਾਂ ਤੇ ਤੂੰ ਜਿਹੜੇ ਸਰਪੰਚ ਨੂੰ ਮੈਂ ਧਮਕੀ ਲਾਈ ਹੈ, ਗੁਰੂ ਘਰ ਚੜ੍ਹ ਆ ਇੱਥੇ, ਝੂਠ ਬੋਲਣਾ ਛੱਡ ਦੇ। ਆਪਣੀ ਝੂਠ ਦੀ ਸਰਕਾਰ ਜਿਹੜੀ ਹੈ ਨਾ, ਤੇਰੀ ਹੁਣ ਨਹੀਂ ਚੱਲਣੀ। ਆਪਣੀ ਹਾਰ ਤੋਂ ਇੰਨਾ ਬੁਖਲਾ ਗਿਆ ਵਾਂ ਕਿ ਤੂੰ ਇੰਨੀਆਂ ਨੀਚ ਹਰਕਤਾਂ ਤੇ ਉਤਰ ਆਇਆ, ਸਾਡੇ ਐਮਸੀ ਨੂੰ ਤੂੰ ਫੜਵਾ ਰਿਹਾ ਵਾਂ ਫੇਰ ਅੱਜ। ਤੇ ਮੈਂ ਤੈਨੂੰ ਕਹਿੰਦੀ ਆ ਵੀ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾ। ਮੈਂ ਗੁਰੂ ਘਰ ਖੜੀ ਹਾਂ ਤੇ ਇੱਥੇ ਪਹੁੰਚ ਜਾ। ਜਿਹੜੇ ਸਰਪੰਚ ਨੂੰ ਮੈਂ ਧਮਕੀ ਲਾਈ ਆ, ਇੱਥੇ ਆਣ ਕੇ ਨਿਬੇੜਾ ਹੋਊਗਾ, ਗੁਰੂ ਘਰ 'ਚ ਨਿਬੇੜਾ ਹੋਊਗਾ ਜਿਹਦਾ ਵੀ। ਜਿਹੜਾ ਝੂਠ ਬੋਲਦਾ, ਉਹਨੂੰ ਸੱਚੇ ਪਾਤਸ਼ਾਹ ਵੇਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਹਰਮੀਤ ਸੰਧੂ ਅੱਜ ਵੀ ਨਹੀਂ ਟਲ ਰਿਹਾ। ਇਹ ਬਾਰ-ਬਾਰ ਕਹਿ ਰਿਹਾ ਹੈ ਕਿ ਅਸੀਂ ਜਿਹੜਾ ਸਰਪੰਚਾਂ ਨੂੰ ਧਮਕੀਆਂ ਲਵਾ ਰਹੇ ਹਾਂ। ਵੇਖੋ, ਮੈਂ ਗੁਰੂ ਘਰ ਖੜੀ ਹਾਂ ਤੇ ਹਰਮੀਤ ਸੰਧੂ ਨੂੰ ਮੈਂ ਕਹਿੰਦੀ ਆ ਵੀ ਮੈਂ ਇੱਥੇ ਖੜੀ ਹਾਂ ਤੇ ਤੂੰ ਜਿਹੜੇ ਸਰਪੰਚ ਨੂੰ ਮੈਂ ਧਮਕੀ ਲਾਈ ਹੈ, ਗੁਰੂ ਘਰ ਚੜ੍ਹ ਆ ਇੱਥੇ, ਝੂਠ ਬੋਲਣਾ ਛੱਡ ਦੇ। ਆਪਣੀ ਝੂਠ ਦੀ ਸਰਕਾਰ ਜਿਹੜੀ ਹੈ ਨਾ, ਤੇਰੀ ਹੁਣ ਨਹੀਂ ਚੱਲਣੀ। ਆਪਣੀ ਹਾਰ ਤੋਂ ਇੰਨਾ ਬੁਖਲਾ ਗਿਆ ਵਾਂ ਕਿ ਤੂੰ ਇੰਨੀਆਂ ਨੀਚ ਹਰਕਤਾਂ ਤੇ ਉਤਰ ਆਇਆ, ਸਾਡੇ ਐਮਸੀ ਨੂੰ ਤੂੰ ਫੜਵਾ ਰਿਹਾ ਵਾਂ ਫੇਰ ਅੱਜ। ਤੇ ਮੈਂ ਤੈਨੂੰ ਕਹਿੰਦੀ ਆ ਵੀ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾ। ਮੈਂ ਗੁਰੂ ਘਰ ਖੜੀ ਹਾਂ ਤੇ ਇੱਥੇ ਪਹੁੰਚ ਜਾ। ਜਿਹੜੇ ਸਰਪੰਚ ਨੂੰ ਮੈਂ ਧਮਕੀ ਲਾਈ ਆ, ਇੱਥੇ ਆਣ ਕੇ ਨਿਬੇੜਾ ਹੋਊਗਾ, ਗੁਰੂ ਘਰ 'ਚ ਨਿਬੇੜਾ ਹੋਊਗਾ ਜਿਹਦਾ ਵੀ। ਜਿਹੜਾ ਝੂਠ ਬੋਲਦਾ, ਉਹਨੂੰ ਸੱਚੇ ਪਾਤਸ਼ਾਹ ਵੇਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਹਰਮੀਤ ਸੰਧੂ ਅੱਜ ਵੀ ਨਹੀਂ ਟਲ ਰਿਹਾ। ਇਹ ਬਾਰ-ਬਾਰ ਕਹਿ ਰਿਹਾ ਹੈ ਕਿ ਅਸੀਂ ਜਿਹੜਾ ਸਰਪੰਚਾਂ ਨੂੰ ਧਮਕੀਆਂ ਲਵਾ ਰਹੇ ਹਾਂ। ਵੇਖੋ, ਮੈਂ ਗੁਰੂ ਘਰ ਖੜੀ ਹਾਂ ਤੇ ਹਰਮੀਤ ਸੰਧੂ ਨੂੰ ਮੈਂ ਕਹਿੰਦੀ ਆ ਵੀ ਮੈਂ ਇੱਥੇ ਖੜੀ ਹਾਂ ਤੇ ਤੂੰ ਜਿਹੜੇ ਸਰਪੰਚ ਨੂੰ ਮੈਂ ਧਮਕੀ ਲਾਈ ਹੈ, ਗੁਰੂ ਘਰ ਚੜ੍ਹ ਆ ਇੱਥੇ, ਝੂਠ ਬੋਲਣਾ ਛੱਡ ਦੇ। ਆਪਣੀ ਝੂਠ ਦੀ ਸਰਕਾਰ ਜਿਹੜੀ ਹੈ ਨਾ, ਤੇਰੀ ਹੁਣ ਨਹੀਂ ਚੱਲਣੀ। ਆਪਣੀ ਹਾਰ ਤੋਂ ਇੰਨਾ ਬੁਖਲਾ ਗਿਆ ਵਾਂ ਕਿ ਤੂੰ ਇੰਨੀਆਂ ਨੀਚ ਹਰਕਤਾਂ ਤੇ ਉਤਰ ਆਇਆ, ਸਾਡੇ ਐਮਸੀ ਨੂੰ ਤੂੰ ਫੜਵਾ ਰਿਹਾ ਵਾਂ ਫੇਰ ਅੱਜ। ਤੇ ਮੈਂ ਤੈਨੂੰ ਕਹਿੰਦੀ ਆ ਵੀ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾ। ਮੈਂ ਗੁਰੂ ਘਰ ਖੜੀ ਹਾਂ ਤੇ ਇੱਥੇ ਪਹੁੰਚ ਜਾ। ਜਿਹੜੇ ਸਰਪੰਚ ਨੂੰ ਮੈਂ ਧਮਕੀ ਲਾਈ ਆ, ਇੱਥੇ ਆਣ ਕੇ ਨਿਬੇੜਾ ਹੋਊਗਾ, ਗੁਰੂ ਘਰ 'ਚ ਨਿਬੇੜਾ ਹੋਊਗਾ ਜਿਹਦਾ ਵੀ। ਜਿਹੜਾ ਝੂਠ ਬੋਲਦਾ, ਉਹਨੂੰ ਸੱਚੇ ਪਾਤਸ਼ਾਹ ਵੇਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਹਰਮੀਤ ਸੰਧੂ ਅੱਜ ਵੀ ਨਹੀਂ ਟਲ ਰਿਹਾ। ਇਹ ਬਾਰ-ਬਾਰ ਕਹਿ ਰਿਹਾ ਹੈ ਕਿ ਅਸੀਂ ਜਿਹੜਾ ਸਰਪੰਚਾਂ ਨੂੰ ਧਮਕੀਆਂ ਲਵਾ ਰਹੇ ਹਾਂ। ਵੇਖੋ, ਮੈਂ ਗੁਰੂ ਘਰ ਖੜੀ ਹਾਂ ਤੇ ਹਰਮੀਤ ਸੰਧੂ ਨੂੰ ਮੈਂ ਕਹਿੰਦੀ ਆ ਵੀ ਮੈਂ ਇੱਥੇ ਖੜੀ ਹਾਂ ਤੇ ਤੂੰ ਜਿਹੜੇ ਸਰਪੰਚ ਨੂੰ ਮੈਂ ਧਮਕੀ ਲਾਈ ਹੈ, ਗੁਰੂ ਘਰ ਚੜ੍ਹ ਆ ਇੱਥੇ, ਝੂਠ ਬੋਲਣਾ ਛੱਡ ਦੇ। ਆਪਣੀ ਝੂਠ ਦੀ ਸਰਕਾਰ ਜਿਹੜੀ ਹੈ ਨਾ, ਤੇਰੀ ਹੁਣ ਨਹੀਂ ਚੱਲਣੀ। ਆਪਣੀ ਹਾਰ ਤੋਂ ਇੰਨਾ ਬੁਖਲਾ ਗਿਆ ਵਾਂ ਕਿ ਤੂੰ ਇੰਨੀਆਂ ਨੀਚ ਹਰਕਤਾਂ ਤੇ ਉਤਰ ਆਇਆ, ਸਾਡੇ ਐਮਸੀ ਨੂੰ ਤੂੰ ਫੜਵਾ ਰਿਹਾ ਵਾਂ ਫੇਰ ਅੱਜ। ਤੇ ਮੈਂ ਤੈਨੂੰ ਕਹਿੰਦੀ ਆ ਵੀ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾ। ਮੈਂ ਗੁਰੂ ਘਰ ਖੜੀ ਹਾਂ ਤੇ ਇੱਥੇ ਪਹੁੰਚ ਜਾ। ਜਿਹੜੇ ਸਰਪੰਚ ਨੂੰ ਮੈਂ ਧਮਕੀ ਲਾਈ ਆ, ਇੱਥੇ ਆਣ ਕੇ ਨਿਬੇੜਾ ਹੋਊਗਾ, ਗੁਰੂ ਘਰ 'ਚ ਨਿਬੇੜਾ ਹੋਊਗਾ ਜਿਹਦਾ ਵੀ। ਜਿਹੜਾ ਝੂਠ ਬੋਲਦਾ, ਉਹਨੂੰ ਸੱਚੇ ਪਾਤਸ਼ਾਹ ਵੇਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਜੀ, ਹਰਮੀਤ ਸੰਧੂ ਅੱਜ ਵੀ ਨਹੀਂ ਟਲ ਰਿਹਾ। ਇਹ ਬਾਰ-ਬਾਰ ਕਹਿ ਰਿਹਾ ਹੈ ਕਿ ਅਸੀਂ ਜਿਹੜਾ ਸਰਪੰਚਾਂ ਨੂੰ ਧਮਕੀਆਂ ਲਵਾ ਰਹੇ ਹਾਂ। ਵੇਖੋ, ਮੈਂ ਗੁਰੂ ਘਰ ਖੜੀ ਹਾਂ ਤੇ ਹਰਮੀਤ ਸੰਧੂ ਨੂੰ ਮੈਂ ਕਹਿੰਦੀ ਹਾਂ ਵੀ ਮੈਂ ਇੱਥੇ ਖੜੀ ਹਾਂ ਤੇ ਤੂੰ ਜਿਹੜੇ ਸਰਪੰਚ ਨੂੰ ਮੈਂ ਧਮਕੀ ਲਾਈ ਹੈ, ਗੁਰੂ ਘਰ ਚੜ੍ਹਿਆ ਇੱਥੇ, ਝੂਠ ਬੋਲਣਾ ਛੱਡ ਦੇ। ਆਪਣੀ ਝੂਠ ਦੀ ਸਰਕਾਰ ਜਿਹੜੀ ਹੈ ਨਾ, ਤੇਰੀ ਹੁਣ ਨਹੀਂ ਚੱਲਣੀ। ਆਪਣੀ ਹਾਰ ਤੋਂ ਇੰਨਾ ਬੁਖਲਾ ਗਿਆ ਵਾਂ ਕਿ ਤੂੰ ਇੰਨੀਆਂ ਨੀਚ ਹਰਕਤਾਂ ਤੇ ਉਤਰ ਆਇਆ, ਸਾਡੇ ਐਮਸੀ ਨੂੰ ਤੂੰ ਤੁੜਵਾ ਰਿਹਾ ਵਾਂ ਫੇਰ ਅੱਜ। ਤੇ ਮੈਂ ਤੈਨੂੰ ਕਹਿੰਦੀ ਆ ਵੀ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾ। ਮੈਂ ਗੁਰੂ ਘਰ ਖੜੀ ਹਾਂ ਤੇ ਇੱਥੇ ਪਹੁੰਚ ਜਾ। ਜਿਹੜੇ ਸਰਪੰਚ ਨੂੰ ਮੈਂ ਧਮਕੀ ਲਾਈ ਆ, ਇੱਥੇ ਆਣ ਕੇ ਨਿਬੇੜਾ ਹੋਊਗਾ, ਗੁਰੂ ਘਰ 'ਚ ਨਿਬੇੜਾ ਹੋਊਗਾ ਜਿਹਦਾ ਵੀ। ਜਿਹੜਾ ਝੂਠ ਬੋਲਦਾ, ਉਹਨੂੰ ਸੱਚੇ ਪਾਤਸ਼ਾਹ ਵੇਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।